Tarn Taran ਦੇ ਸਰਹੱਦੀ ਇਲਾਕਾ 'ਚ ਆੜ੍ਹਤੀਆਂ ਕੋਲੋਂ goldy brar ਦੇ ਨਾਂ ਉੱਤੇ ਤਿੰਨ ਵਿਅਕਤੀਆਂ ਕੋਲੋਂ 20 ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਨੂੰ ਪੁਲਿਸ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਗਿਆ, ਜਿਸ ਦੌਰਾਨ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ tarn taran ਦੇ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਆਰੋਪੀ ਕੁਝ ਦਿਨ ਤੋਂ ਫਿਰੌਤੀ ਮੰਗ ਰਹੇ ਸਨ ਅਤੇ ਆਪਣੇ ਆਪ ਨੂੰ goldy brar gangster ਦੇ ਗੁਰਗੇ ਦੱਸਦੇ ਸਨ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਸ ਘਟਨਾ ਦੀ ਇਤਲਾਹ ਉੱਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੌਰਾਨ ਪੁਲਿਸ ਵੱਲੋਂ ਹੋਰ ਕਿਹੜੇ ਖੁਲਾਸੇ ਕੀਤੇ ਗਏ ਨੇ, ਸੁਣ ਲੈਂਦੇ ਹਾਂ।
ਅਮਿਤ ਕੁਮਾਰ ਹੈਗਾ ਆੜ੍ਹਤੀਆ, ਸਨ ਆਫ ਪ੍ਰੇਮ, khem karan ਦਾ। ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਜਿਹੜੀ ਫਿਰੌਤੀ ਦੀ, ਔਰ ਉਹ ਰਿਲੈਕਟੈਂਟ ਸੀਗਾ ਪਰਚਾ ਦਰਜ ਕਰਾਉਣ 'ਚ, ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰਬਰ ਲੈ ਕੇ ਜਦੋਂ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ, ਤਾਂ ਉਹਦੇ 'ਚ ਕਾਫੀ ਜਿਹੜੀ ਆ ਸਾਨੂੰ ਕੱਲ੍ਹ ਉਸ ਪਰਸੋਂ ਉਹਦੇ 'ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਤਾਂ ਜ਼ਰੂਰ ਰਜਿਸਟਰ ਕਰਾਓ। ਕਈ ਵਾਰੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜਾਊਗਾ, ਜ਼ਾਹਰਾ ਤੌਰ 'ਤੇ ਪਤਾ ਲੱਗ ਜਾਏਗਾ, ਬਟ ਅਸੀਂ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾਇਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ, ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ। ਅਤੇ ਪੁੱਲ ਡਰੇਨ ਜਿਹੜਾ khem karan ਹੈਗਾ, ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਅਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ 'ਚ ਮੌਜੂਦ ਸੀ ਅਤੇ ਤਿੰਨ ਦੋਸ਼ੀ ਜਿਹੜੇ ਆਏ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ, ਉਹਦੇ 'ਚੋਂ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਂ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁਨਸ਼ੀ ਦਾ ਕੰਮ ਕਰਦਾ ਸੀ ਆੜ੍ਹਤ 'ਤੇ। ਉਹਨਾਂ ਨੂੰ ਇਹਨੇ ਪਿਛਲੇ ਕੁਛ ਦਿਨਾਂ ਤੋਂ 3-4 ਸਾਲ ਤੋਂ ਕੱਢ ਦਿੱਤਾ ਹੋਇਆ ਸੀ, ਤਾਂ ਉਹ ਆਪਣੀ ਆੜ੍ਹਤ ਚਲਾਉਂਦਾ ਸੀ। ਤਾਂ ਉਹਨੇ ਆਪਣੀ ਆੜ੍ਹਤ 'ਤੇ ਜਿਹੜਾ ਮੁਨਸ਼ੀ ਰੱਖਿਆ ਹੋਇਆ ਸੀ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ, ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਵੀ ਇਹਦੇ ਕੋਲ ਕੋਈ ਆਪਾਂ ਫਿਰੌਤੀ ਫਰੂਤੀ ਦੀ ਮੰਗ ਕਰੀਏ। ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਾ ਦਾ ਨਾਂ ਦੱਸਿਆ ਕਿ ਇਹ ਫੋਨ ਇਹਦੇ ਤੋਂ ਕਰਵਾਉਂਦੇ ਹਾਂ, ਅਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਕੁ ਵਾਰ ਉਹਨੂੰ ਕੀਤੇ ਔਰ ਇਸ 'ਚ ਜਿਹੜਾ ਉਹਦੇ ਤੋਂ ਫਿਰੌਤੀ ਕਰਦੇ ਕਰਦੇ ਸੌਦਾ ਕਰਦੇ 3-4 ਲੱਖ ਰੁਪਏ 'ਤੇ ਆ ਗਏ ਸੀ 30 ਲੱਖ ਤੋਂ। ਤਾਂ ਇਹ ਤਿੰਨੋਂ ਜਿਹੜੇ ਆ ਪੁਲਿਸ ਦੇ ਹੱਥੇ ਚੜ੍ਹ ਕੇ ਕਾਬੂ ਆ ਗਏ ਦੋਸ਼ੀ।
ਸਰ, ਗੈਂਗਸਟਰ goldy brar ਦਾ ਵੀ ਨਾਮ ਵਰਤਿਆ ਗਿਆ?
ਇਹਨਾਂ ਨੇ, ਹਾਂਜੀ, ਇਹਨਾਂ ਨੇ goldy brar ਦਾ ਨਾਂ ਲੈ ਕੇ ਉਹ ਜਿਹੜਾ ਫਿਰੌਤੀ ਦੀ ਮੰਗ ਕੀਤੀ ਸੀਗੀ।
ਸਰ, ਕੀ ਬਰਾਮਦੀ ਸਰ ਇਹਨਾਂ ਕੋਲ ਹੋਈ ਹੋਰ ਕੀ ਕੀ?
ਕੀ ਇਹਨਾਂ ਕੋਲ ਬਰਾਮਦ ਕੀਤੀ ਗਈ?
ਇੱਕ ਤਾਂ ਮੋਟਰਸਾਈਕਲ ਹੈ ਜੀ, ਉਹ ਹੁਣ ਵੈਰੀਫਾਈ ਕਰਦੇ ਹਾਂ ਚੋਰੀ ਦਾ ਕਿ ਇਹਨਾਂ ਦਾ ਆਪਦਾ ਹੈਗਾ, ਔਰ ਇੱਕ ਇਹਨਾਂ ਕੋਲ ਟੋਆਏ ਪਿਸਟਲ ਸੀਗੀ ਜੀ।
ਸਰ, ਇਸ ਤੋਂ ਇਲਾਵਾ ਮੋਬਾਇਲ ਮੋਬਾਈਲ ਕੋਈ ਸਿਸਟਮ?
ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ, ਜਿਹਦਾ ਨੈੱਟ ਯੂਜ਼ ਕਰਦੇ ਰਹੇ ਔਰ ਜਿਹਨਾਂ ਤੋਂ ਕਾਲਾਂ ਕਰਦੇ ਰਹੇ, ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਆ। ਬਾਕੀ ਉਹਨਾਂ ਤੋਂ ਅਸੀਂ ਇੱਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰਾਂਗੇ ਵੀ ਕੀ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਛ ਹੋਰ ਕੋਈ ਕਰਾਂਗੇ।
ਸਰ, ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ, ਕਿੱਦਾਂ ਕਰ ਯੂਜ਼ ਹੁੰਦਾ?
ਉਹ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ, ਐਪਸ ਵਗੈਰਾ ਜਾਂ ਉਹਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ।
ਜੀ।
ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ, ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ, ਉਸ ਤੋਂ ਇਹ ਕਾਲਾਂ ਕਰਦੇ ਰਹੇ ਉਹਨੂੰ।
ਕਿੰਨੀ ਫਿਰੌਤੀ ਮੰਗੀ ਗਈ ਇਹਨਾਂ ਨੂੰ?
ਅਤੇ ਇਹਨਾਂ ਨੇ 30 ਲੱਖ ਰੁਪਇਆ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ, 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 3 ਲੱਖ ਰੁਪਏ 'ਚ ਗੱਲ ਮੁੱਕੀ ਸੀ। ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ, ਪੰਕਜ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤਿੰਨੋਂ ਲੱਖ ਲੱਖ ਰੁਪਈਆ ਵੰਡ ਲਾਂਗੇ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਬਸ ਇਹਨਾਂ ਦੀ ਹੁਣ ਜਿਹੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫੋਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁੱਛਗਿੱਛ ਕਰ ਰਹੇ।
ਸਰ, ਹੋਰ ਇਹਨਾਂ ਤੇ ਮਾਮਲੇ ਵੀ ਪਹਿਲਾਂ ਕੋਈ ਦਰਜ ਵੀ ਹੈ ਇਹਨਾਂ ਤੇ?
ਪਹਿਲੇ ਨਹੀਂ ਹੈ, ਪਹਿਲੇ ਨਹੀਂ ਕੋਈ ਦਰਜ।